ਇਨਾਂ ਦੇ ਕੇਸ ਜਿਹੜੇ ਹੈ ਫ੍ਰੀਜ਼ਿੰਗ ਆਫ ਪ੍ਰੋਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰੋਪਰਟੀ ਜਿਹੜੀ ਹੈ ਉਹ ਫ੍ਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਘ੍ਰਿੰਦਾ ਥਾਣੇ ਵਿੱਚ ਦਰਜ ਹੈ ਜਿਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜੜਾ ਹੈ ਹੇਰੋਂ ਦੀ ਬ੍ਰਾਂਡਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬੰਦੀ ਪ੍ਰਾਪਰਟੀ ਆਫ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬੁਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ جاری ਹੈ ਇਹਦੇ ਵੀ ਜੋ ਵੀ ਆਏਗਾ ਬੰਦਾ ਉਸ ਦੀਆਂ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦੇ ਚਲਾਨ ਪੇਛ ਹੋਏਗਾ ਤੇ ਜੇ ਉਸ ਦੀ ਜੁੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਵੇਗੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਬਿਨਾਂ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੋਟਿਵ ਸਸ ਸਕਦੇ ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਜੋ ਮਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਤਹਿਤ ਹੀ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ प्राप्त दिशा निर्देशानुसार नशा तस्करਾਂ ਦੇ ਜਿੰਨੇ ਵੀ ਪ੍ਰਾਪਰਟੀ ਫ੍ਰੀਜ਼ਿੰਗ ਦੇ ਕੇਸਸ ਹੈ ਉਹ ਪਰਸਿਊ ਕੀਤੇ ਜਾ ਰਹੇ ਹਨ ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਰੈਜ਼ੀਡੈਂਟ ਆਫ ਮੋਦੇ ਤੇ ਜਤਿੰਦਰ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ ਇਹਨਾਂ ਦੇ ਕੇਸ ਜਿਹੜੇ ਹੈ ਫ੍ਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਕ੍ਰਿੰਦਾ ਥਾਣੇ ਵਿਖੇ ਦਰਜ ਹੈ ਜਿਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੇਰੋਂ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਇਸੇ ਲੜੀ ਦੇ ਤਹਿਤ ਹੋਰ ਵੀ ਕੰਮ جاری ਹੈਗਾ ਐਨਡੀਪੀਐਸ ਐਕਟ ਦੇ ਅਧੀਨ 68 ਐਫ ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫ੍ਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ ਥੈਂਕ ਯੂ ਸਰ ਜੀ ਬੜੀ ਬੜੀ ਲੋਗ ਇਅਰ ਬਸ ਇਹਨਾਂ ਨੇ ਜਿਹੜੀ ਇਲਾਕਾਰੋਵਾਰ ਕੀਤਾ ਸੀਗਾ ਉਹ ਹੈਰਨੂਏਸ ਕੀ ਬਣਾਈ ਸੀ ਦੇਖੋ ਜੀ ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਂਦੀ ਕੇਸਸ ਦਰਜ ਹੁੰਦੇ ਨੇ ਐਵਿਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆਪ ਆਂਦਾ ਤੇ ਕਈ ਕੰਪਲਿਕੀਸ਼ਨਸ ਹੁੰਦੀਆਂ ਨੇ ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ-ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮ 'ਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਆ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68F ਦੇ ਅਧੀਨ ਐਨਡੀਪੀਐਸ ਐਕਟ ਕਰਵਾਈ ਹੋਏਗੀ ਇਹ ਕ੍ਰਾਫ ਕੋਰਡਨ ਨੂੰ ਤੁਹਾਨੂੰ ਕਹਿੰਦੇ ਸੀ ਇਹ ਇਨਸਟੈਬਿਸ਼ ਕੀਤਾ ਨਾ ਇਹ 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 ਜਾਂਚ ਚੱਲ ਰਹੀ ਹੈ ਜੀ ਇਹ ਵੀ ਸਾਰੇ ਚੱਲ ਰਹੀ ਹੈ ਜਦੋਂ ਤੱਕ ਇਹ ਇਨਸਟੈਬਿਸ਼ ਨਹੀਂ ਜਿਹੜਾ ਇਹ ਵੈਪਨ ਸੀਗਾ ਇਹ ਉਸ ਪਰਚੇ ਦੇ ਵਿੱਚ 2 ਜੁਲਾਈ ਦੇ ਵਿੱਚ 2 ਜੁਲਾਈ 2024 ਦੇ ਵਿੱਚ ਪਰਚਾ ਦਰਜ ਹੋਇਆ ਉਹਦੇ ਵਿੱਚ ਇਹ ਰਿਕਵਰੀ ਹੋਈ ਸੀ ਜੀ ਜੀ ਉਹਦੇ ਵਿੱਚ ਕਾਫੀ ਅਮਾਉਂਟ ਸੀ ਜੀ ਇਹਨਾਂ ਦੀ ਪੰਪੋ ਗ੍ਰਾਂਥ ਇਹਨਾਂ 'ਕਲਾਕ ਕਾਰਵਾਈ ਹੋ ਗਈ ਜੀ ਉਹ ਅੰਡਰ ਪ੍ਰੋਸੈਸ ਹੈ ਜੀ ਕਈ ਕੇਸਿਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤੇ ਅਸੀਂ ਜਿਹੜਾ ਹੈ ਕੇਸਿਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਪ੍ਰਾਪਰਟੀ ਦੀ ਜਮੀਨ ਦੀ ਜੀ ਇਹਦੇ ਵਿੱਚ ਜਿਹੜਾ ਹੈਗਾ ਰੈ residențial ਹਾਊਸਸ ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ ਦੇਖੋ ਜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈ residențial ਜਿੱਥੇ-ਥੇ ਹੈ ਜਿਵੇਂ ਕਿ Osium ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਦੇ। ਇੱਕੋ ਬੰਦਾ ਜਿਹਦੇ ਕੋਲ 70 ਕਰੋੜ ਨਹੀਂ ਨਹੀਂ ਇਹ ਟੋਟਲ ਜਿਹੜਾ ਹੈਗਾ ਜੀ ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ ਜਿਹੜੇ ਮੁਜ਼ਰਮ ਸੀ ਸਾਡੇ ਉਹ ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝਦਾਵਤੇ ਜੀ। ਬਟ ਇੱਕੋ ਪਰਿਵਾਰ ਜੀ ਜੀ ਇਹ ਕੁਝ ਕੁਝ ਜਿਹੜੇ ਤੇ ਬਾਕੀ ਆ ਆਪਸ ਦੇ ਵਿੱਚ ਇੰਟਰਲਿਕਟ ਜੀ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ ਜਾ ਰਹੀ ਹੈ ਇਹਦੇ ਵਿੱਚ ਜੋ ਵੀ ਆਏਗਾ ਬੰਦਾ ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੇ ਵੀ ਹੋਏਗੀ ਜਿਹੜੇ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਜੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੋਟਕਿਸ ਕਰ ਸਕਦੇ ਸਰ ਮੇਨ ਕਿਊਜ਼ ਕੋਣ ਹੈ ਜੀ ਦੇ ਵਿੱਚ ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਕਮਪਲੇਟ ਅਕੋਰਡਿੰਗ ਕਦੋਂ ਵੀ ਦੇ ਇਹ ਮੋਦੇ ਪਿੰਡ ਦੇ ਨੇ ਜੀ ਜੀ ਕਦੋਂ ਵੀ ਇਹ ਕਮਪਲੇਟ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੀ ਗੱਲ ਹੋਈ ਵੀ ਉਹਨਾਂ ਨੂੰ ਆਗੇ ਤੁਸੀਂ ਉਹਦੇ 10 ਨਹੀਂ ਸਮੋਂ ਜਲਦੀ ਇਹ ਇਹ ਕਾਫੀ ਕੇਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ ਅਸੀਂ ਜਿੰਨੇ ਵੀ ਕੇਸ ਸਾਡੇ ਅਸੀਂ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਹੈ ਉੱਥੇ ਇੱਕ ਆਈਆਰਐਸ ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲੇ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ ਜੇ ਉਹ ਨਹੀਂ ਆਉਂਦਾ ਤਾਂ ਐਕਸਪਰਟਿਓ ਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ ਹੈ ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਐਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰੋਪੋਜ਼ਲਸ ਹੈਗੇ ਆ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਂਦੇ ਆ ਇਹ ਪਤਾ ਕਿ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਜੀ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਦੇਖ ਰਹੇ ਆ ਕਾਫੀ ਦੇਰ ਤੋਂ ਇਹ ਐਕਟਿਵ ਸੀ ਤੇ ਇਸੇ ਕਰਕੇ ਜਿਹੜਾ ਕਾਫੀ ਸਾਡਾ ਟੀਮ ਜਿਹੜੀ ਹੈਗੀ ਹੁਣ ਵੀ ਲੱਗਿਆ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ ਸਰ ਜਿੱਦਾਂ ਇਹਨਾਂ ਦਾ ਇਹਨਾਂ ਦਾ ਬੈਕਗ੍ਰਾਉਂਡ ਕੀ ਸੀ ਇਹ ਖੇਤੀਬਾੜੀ ਕਰਦੇ ਸੀ ਜਾਂ ਹੋਰ ਵੀ ਕੋਈ ਜੋ ਜੋ ਕਰਦੇ ਸੀ ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਹੈ ਨਾ ਵੱਲੋਂ ਤੇ ਨਾਲ ਦੇ ਨਾਲ ਇਹ ਕੋਈ ਨਾ ਕੋਈ ਐਨਸਿਲਰੀ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਹਨ ਉਮਰ ਮਾਰਕੀਟਿੰਗ ਉਮਰ ਇਸ ਟਾਈਮ ਮੇਰੇ ਕੋਲ ਹੈ ਨਹੀਂ ਇਸ ਦਾ ਮੈਂ ਤੁਹਾਨੂੰ ਜਿਹੜਾ ਡਿਟੇਲਸ ਸਰ ਤੁਸੀਂ ਕਰਦੇ ਸੀ ਜਾਂ ਉਹ ਕਰਦੇ ਨੇ ਕਿ ਇਹਨੇ ਦੀ ਪ੍ਰੋਪਰਟੀ ਹੈ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਇੱਕ ਮੁਜਰਮ ਹੈ ਜੋ ਅਕਿਊਜ਼ਡ ਹੈ ਉਸ ਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਦੇ ਆਂ ਆਈਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਈਵੈਲੂਏਸ਼ਨ ਹੈ ਉਹ ਇੱਕ ਅਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ ਉਸ ਤੋਂ ਕਰਵਾ ਲੈਂਦੇ ਆ ਜੀ ਸਰ ਜਿਹੜਾ ਸੈਂਟੀ ਕੋਡ ਜਿਹੜਾ ਰਿਕਵਰ ਕੀਤਾ ਹੈ ਇਹ ਬੈਂਕੋਂ ਸੀ ਜਾਂ ਆਪਣੇ ਘਰ ਜੇ ਇਹ ਰਿਕਵਰ ਨਹੀਂ ਕੀਤਾ ਗਿਆ ਜੀ ਫ੍ਰੀਜ਼ ਕੀਤਾ ਗਿਆ ਹਾਂਜੀ ਹਾਂਜੀ ਠੀਕ ਹੈ ਤੁਹਾਨੂੰ ਪ੍ਰਾਪਰਟੀ ਵੇਚੀ ਜਾਏਗੀ ਸਰ ਵਾਲੇ ਨਹੀਂ ਇਹਨਾਂ ਇਹ ਕੰਪੀਟੈਂਟ ਅਥਾਰਟੀ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ ਉਦੀ ਸੇਲ ਉਦੀ ਪਰਚੇਜ ਜੋ ਵੀ ਤੁਸੀਂ ਕਹੋ ਮਾਰਟਗੇਜ ਕੋ ਉਹ ਨਹੀਂ ਹੋ ਸਕਦਾ ਫਿਰ ਉਹ ਫਿਰ ਕਰੋਗੇ ਕਿ ਉਹ ਪ੍ਰੋਪਰਟੀ ਦਾ ਮਤਲਬ ਉਹਨੂੰ ਵੇਚਿਆ ਜਾਏਗਾ ਕੀ ਕੀਤਾ ਦੇਖੋ ਜੀ ਇਸ ਦੇ ਨਾਲ ਜਿਹੜਾ ਇਹ ਨਸ਼ਾ ਤਸਕਰ ਜਿਹੜੇ ਜਿਨ੍ਹਾਂ ਨੇ ਇਲ ਗਾਟਨ ਮਨੀ ਦੇ ਨਾਲੇ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ ਨੇ ਇਹ ਉਹਨਾਂ ਨੂੰ ਹਿੱਟ ਕਰੇਗੀ ਇਹ ਇੱਕ ਐਨਡੀਪੀਐ 68 ਐਫ ਦਾ ਜਿਹੜਾ ਇੱਕ ਪ੍ਰੋਵੀਜ਼ਨ ਹੈ ਇਹ ਨਸ਼ਾ ਤਸਕਰ ਨੂੰ ਜਿਹੜਾ ਹੈ ਅੱਗੇ ਤੋਂ ਉਹ ਇਸ ਕੰਮ ਤੋਂ ਬਾਹਰ ਆਵੇ ਤੇ ਉਹਨੂੰ ਹਿੱਟ ਕਰੇ ਉਸ ਦੇ ਲਈ ਇੱਕ ਬਹੁਤ ਵੱਡਾ ਇਹ ਸੈਕਸ਼ਨ ਹੈ ਜਿਹੜਾ ਵੀ ਕੀ ਹੁੰਦਾ ਸਰ ਕਿ ਜੇ ਕੋਈ ਬਰੀ ਅਜੇ ਤੱਕ ਸਾਡੇ ਕੋਲ ਇਸ ਤਰੀਕੇ ਦੀ ਕੋਈ ਹਜੇ ਸਾਹਮਣੇ ਨਹੀਂ ਆਈ ਹੈ ਪਰ ਜੇ ਇਸ ਤਰ੍ਹਾਂ ਦੀ ਹੈ ਤੇ ਉਹ ਬੰਦਾ ਇਨਵੋਲਵ ਹੈ ਉਹਨੂੰ ਅੱਗੇ ਫਰਦਰ ਜਿਹੜਾ ਹੈ ਕਿ ਲੀਗਲੀ ਉਸ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕਦਾ ਸਰ ਪੁਲਿਸ ਬਦਮਾਨੀ ਪ੍ਰਾਪਰਟੀ ਤੇ ਨੋਟਿਸ ਪਹੁੰਚਦਾ ਜਾਂਦਾ ਜੀ ਹਾਂ ਜੀ ਕੱਲ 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 ਡਿਪਟੀ ਜਿਹੜੇ ਹੈਗੇ ਨੇ ਸਬਡੈਂਟ ਆਫ ਪੁਲਿਸ ਜਿਹੜੇ ਨੇ ਡੀਐਸਪੀ ਆਪਣੇ ਅਟਾਰੀ ਨੇ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਥੇ ਪ੍ਰਾਪਰਟੀ ਤੇ ਅਲੋਂਗ ਵਿਦ ਫੋਰਸ ਜਿਹੜਾ ਹੈ ਇਹ ਪੇਸਟ ਕੀਤੇ ਗਏ ਨੇ ਆਓ